ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ
ਠੱਗ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਪ੍ਰੀਤ ਬੈਨੀਪਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੱਗ ਚੋਰ ਗੁਰਪ੍ਰੀਤ ਬੈਨੀਪਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਸੀਂ ਮਸਲਾ ਤਾਂ ਹੱਲ ਕੀ ਕਰਨਾ, ਤੁਸੀਂ ਇਹਨਾਂ ਨੂੰ ਡਰਾਈ ਧਮਕਾਈ ਜਾਂਦੇ ਹੋ। ਉਹ ਬੰਦਾ ਜਿਹੜਾ ਘੱਟੋ ਘੱਟ ਵੀਹ ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰੀ ਹੋਈ ਇਸ ਬੰਦੇ ਨੇ। ਆ ਮਾਤਾ ਕੈਂਸਰ ਦੀ ਪੀੜਤ ਆ, ਕੈਂਸਰ ਦੀ ਪੀੜਤ ਬੈਠੀ ਹੈ ਇੱਥੇ, ਆ ਭੈਣ ਬਿਮਾਰ ਹੈ, ਆ ਬਾਈ ਹਿਮਾਚਲ ਤੋਂ ਆਇਆ ਬੈਠਾ। ਇਹ ਕੰਮ ਪ੍ਰਸ਼ਾਸਨ ਦੇ ਕਰਨ ਵਾਲਾ, ਇਹ ਕੰਮ ਸਰਕਾਰ ਦੇ ਕਰਨ ਵਾਲਾ, ਇਹ ਕੰਮ ਜਿਹੜਾ ਇੱਥੋਂ ਚੁਣੇ ਹੋਏ ਨੇ ਨਾ ਐਮਐਲਏ, ਉਹਨਾਂ ਦਾ ਕੰਮ ਕਰਨ ਵਾਲਾ। ਇਹ ਆਪਦਾ ਇਹ ਲਿਖਿਆ ਪੜਿਆ ਵਿਚਾਰ ਲੇ ਕਿ ਤੁਸੀਂ ਠੱਗਾਂ ਦੇ ਨਾਲੋਂ ਕਿ ਤੁਸੀਂ ਇਹਨਾਂ ਲੋਕਾਂ ਦੇ ਨਾਲੋਂ, ਤੇ ਸਰਕਾਰ ਕਿਹਦੇ ਨਾਲ ਆ? ਭਗਵੰਤ ਮਾਨ ਸਿਆ। ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ੋਸ਼ਣ ਹੋਇਆ, ਅੱਜ ਵੀ ਪੰਜਾਬ ਦੇ ਵਿੱਚ ਸ਼ੋਸ਼ਣ ਚੱਲ ਰਿਹਾ ਹੈ। ਪਰ ਤੂੰ ਨਸ਼ਾ ਤਸਕਰਾਂ ਵਾਲਾ ਡਰਾਮਾ ਕਰ ਰਿਹਾ, ਇਸ ਤੋਂ ਵੱਡੇ ਤਸਕਰ ਇਹ ਠੱਗ ਮਾਫੀਆ ਜਿਹੜਾ ਸਾਰਾ ਤੁਰਿਆ ਫਿਰਦਾ। ਮਾਵਾਂ ਰਾਤ ਨੂੰ ਮੱਛਰ ਦੇ ਵਿੱਚ ਪੈਂਦੀਆਂ ਨੇ, ਇੱਥੇ ਕੋਈ ਬਿਜਲੀ ਨਹੀਂ ਹੈਗੀ, ਇੱਥੇ ਕੋਈ ਲਾਈਟ ਨਹੀਂ ਹੈਗੀ। ਤੁਹਾਡੀ ਸਹਿਤ ਸਾਰੀਆਂ ਠੱਗੀਆਂ ਬਾਹਰ ਬਚ ਰਹੀਆਂ ਨੇ। ਤੁਹਾਨੂੰ ਕਿਸੇ ਨੇ ਮੈਂਬਰ ਨਹੀਂ ਬਣਾਉਣਾ। ਮੈਂਬਰ ਭਗਵੰਤ ਮਾਨ ਤੈਨੂੰ ਮੁੱਖ ਮੰਤਰੀ ਬਣਾਤਾ, ਅਗਲੀ ਵਾਰੀ ਜੇ ਤੂੰ ਸਤੌਜ ਦਾ ਮੈਂਬਰ ਹੀ ਬਣ ਜਾਂਦਾ ਮੈਨੂੰ bhaanasidhu ਕਹਿ ਦੀ। ਸਭ ਤੋਂ ਪਹਿਲਾਂ ਤਾਂ ਇਹ ਪੱਤਰਕਾਰ ਸਾਥੀਆਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਇਹ ਪ੍ਰਸ਼ਾਸਨ ਅੱਗੇ, ਇਹ ਅੰਨੀ ਬੋਲੀ ਸਰਕਾਰ ਅੱਗੇ ਪਹੁੰਚਾਉਣੀ ਹੈ। ਦੇਖੋ, ਸਾਡਾ ਇੱਥੇ ਆਉਣ ਨੂੰ ਜੀ ਨਹੀਂ ਸੀ ਕਰਦਾ। ਸਾਡਾ ਸਿਸਟਮ ਕਿੰਨਾ ਮਾੜਾ, ਸਾਡੀਆਂ ਸਰਕਾਰਾਂ ਕਿੰਨੀਆਂ ਮਾੜੀਆਂ ਨੇਗੀਆਂ। ਦੁਪਹਿਰ ਦਾ ਇੱਕ ਵੱਜਿਆ ਪਿਆ, ਲੋ ਚੱਲਦੀ ਹੈ। ਕੋਈ ਆ ਸਾਡੀ ਮਾਂ ਕੈਂਸਰ ਦੀ ਪੀੜਤ ਆ, ਆ ਬਾਈ ਹਿਮਾਚਲ ਤੋਂ ਆਇਆ, ਇਹਦੇ ਘਰੇ ਐਕਸੀਡੈਂਟ ਹੋਇਆ ਪਿਆ। ਹਰ ਇੱਕ ਬੰਦੇ ਦੇ ਘਰੇ ਕੋਈ ਨਾ ਕੋਈ ਬਿਮਾਰੀ ਕਿਸੇ ਨਾ ਕਿਸੇ ਤਰ੍ਹਾਂ ਤੋਂ ਪੀੜਤ ਹੈ। ਪਰ ਜਿਹੜਾ ਸਭ ਤੋਂ ਵੱਡਾ ਦੁੱਖ ਇਹ ਏਜੰਟ ਮਾਫੀਆ ਨੇ ਕੀਤਾ, ਇਹ ਬੈਨੀਪਾਲ ਦਾ, ਗੁਰਪ੍ਰੀਤ ਬੈਨੀਪਾਲ ਦਾ ਨਾਮ ਦਾ ਬੰਦਾ ਹੈ। ਇੱਥੇ ਘੱਟੋ ਘੱਟ ਇਹਦੀ ਪੰਜਾਹ ਏਕੜ ਜ਼ਮੀਨ ਹੈ, ਜਿਹਨੇ ਕਿ ਇਹਨੇ ਵੱਖ-ਵੱਖ ਤਰ੍ਹਾਂ ਦੇ ਪੂਰੇ ਪੰਜਾਬ ਦੇ ਵਿੱਚ ਐਮੀਗ੍ਰੇਸ਼ਨ ਸੈਂਟਰ ਬਣਾ ਕੇ ਲੋਕਾਂ ਤੋਂ ਕਿਸੇ ਤੋਂ ਦਸ ਲੱਖ, ਵੀਹ ਲੱਖ, ਪੰਦਰਾਂ ਲੱਖ ਰੁਪਇਆ ਆ ਲੋਕਾਂ ਤੋਂ ਸਾਰਿਆਂ ਤੋਂ ਠੱਗਿਆ ਹੋਇਆ ਇਸ ਬੰਦੇ ਨੇ। ਆਹ ਸਾਰੀ ਜ਼ਮੀਨ ਪੰਜਾਹ ਏਕੜ ਜਿਹੜੀ ਜ਼ਮੀਨ ਹੈ, ਇਹਨੇ ਬੰਦੇ ਨੇ ਇੱਥੇ ਬਣਾਈ ਹੋਈ ਆ। ਪਿੰਡ ਹੈਗਾ ਇਹ ਟਿੱਬਾ, ਪਿੰਡ ਦੇ ਵਿੱਚ ਜਿਹੜੀ ਇੱਥੇ ਇਹਨੇ ਜ਼ਮੀਨ ਬਣਾਈ ਹੋਈ ਹੈ ਠੂਲੀਵਾਲ ਦੀ ਹੱਦ ਤੇ। ਇਸ ਕਰਕੇ ਇਹ ਜਿਹੜੀ ਜ਼ਮੀਨ ਬਣਾਈ ਹੋਈ ਹੈ, ਇਹ ਲੰਮੇ ਸਮੇਂ ਤੋਂ ਦੋ ਦੋ ਤਿੰਨ ਤਿੰਨ ਸਾਲਾਂ ਤੋਂ ਜਿਹੜੇ ਲੋਕ ਪੀੜਤ ਨੇ ਕਿ ਜਿਨ੍ਹਾਂ ਦੇ ਪੈਸੇ ਲੈ ਕੇ ਇਸ ਸਮੇਂ ਜਿਹੜਾ ਪੀਓ ਹੋਇਆ ਹੋਇਆ ਇਹ ਤੇ ਇਸ ਸਮੇਂ ਲੱਭ ਨਹੀਂ ਰਿਹਾ ਕਿੱਥੇ ਹੈ। ਹਾਨੀ ਸਾਰ ਨੂੰ ਦੇ ਘਰ ਮੂਹਰੇ, ਇਹਦੀ ਕੋਠੀ ਮੂਹਰੇ ਧਰਨੇ ਲਾਉਣ ਤੋਂ ਬਾਅਦ ਜਦੋਂ ਕੋਈ ਨਾ ਹੱਲ ਨਿਕਲਿਆ ਤਾਂ ਹਾਨੀ ਸਾਰ ਨੂੰ ਇਹ ਧਰਨਾ ਸੀ ਇਹਦੀ ਜ਼ਮੀਨ ਦੇ ਵਿੱਚ ਆ ਕੇ ਲਾਇਆ। ਅਨੇਕਾਂ ਜਿਹੜੀਆਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਨੇਕਾਂ ਦਰਖਾਸਤਾਂ ਦਿੱਤੀਆਂ ਤੇ ਅਨੇਕਾਂ ਪਰਚੇ ਵੀ ਹੋਏ। ਪਰਚਿਆਂ ਤੋਂ ਬਾਅਦ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਤਾਂ ਫਿਰ ਹਾਨੀ ਸਾਰ ਨੂੰ ਜਾਈਏ ਕਿੱਧਰ? ਜਿਹੜਾ ਪ੍ਰਸ਼ਾਸਨ ਸਾਨੂੰ ਧਮਕੀਆਂ ਦੇ ਰਿਹਾ, ਸਾਨੂੰ ਪੁਲਿਸ ਇਹ ਗੱਲ ਕਹਿ ਰਹੀ ਆ ਕਿ ਇਹਦੀ ਜ਼ਮੀਨ ਨਾ ਤੁਸੀਂ ਵਾਹਿਓ, ਇਹਦੀ ਜ਼ਮੀਨ ਦੇ ਵਿੱਚ ਝੋਨਾ ਨਾ ਲਾਇਓ। ਤਾਂ ਪ੍ਰਸ਼ਾਸਨ ਅੱਗੇ ਸਵਾਲ ਹੈ ਕਿ ਸਾਡੇ ਲੋਕਾਂ ਨੂੰ ਜਿਹੜਾ ਧਰਨਾ ਜਿਹਨਾਂ ਨੇ ਲਾਇਆ, ਇਹਨਾਂ ਨੂੰ ਡਰਾਉਣ ਧਮਕਾਉਣ ਦੀ ਬਜਾਏ ਤੁਸੀਂ ਮਸਲਾ ਤਾਂ ਹੱਲ ਕੀ ਕਰਨਾ, ਤੁਸੀਂ ਇਹਨਾਂ ਨੂੰ ਡਰਾਈ ਧਮਕਾਈ ਜਾਂਦੇ ਹੋ। ਉਹ ਬੰਦਾ ਬਾਹਰ ਪੀਓ ਹੋਇਆ ਬੈਠਾ, ਜਿਹੜਾ ਭਗੌੜਾ ਬੰਦਾ। ਇੱਕ ਪਾਸੇ ਰੋਜ਼ ਡਰਾਮੇ ਕਰਦੇ ਆ ਕਿ ਅਸੀਂ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ। ਜਿਹੜਾ ਠੱਗ ਟੋਲਾ, ਜਿਹੜਾ ਕਰੋੜਾਂ ਅਰਬਾਂ ਪਤੀ ਟੋਲਾ ਹੈ, ਇਹਦਾ ਹੱਲ ਕੀ ਕਰੋਗੇ? ਮੈਨੂੰ ਇਹ ਜਵਾਬ ਦਿਓ।
ਜਿਹੜਾ ਇਹਨਾਂ ਤੋਂ ਵੀਹ ਵੀਹ ਤੀਹ ਤੀਹ ਲੱਖ ਰੁਪਇਆ ਲੈ ਕੇ ਵਗ ਗਿਆ, ਤਾਂ ਨਸ਼ਿਆਂ ਵਾਲਿਆਂ ਦੇ ਨਾਲ ਵੀ ਵੱਡਾ ਮਾਫੀਆ ਇਹ, ਜਿਹਦੇ ਪਿੱਛੇ ਮੈਨੂੰ ਸਾਢੇ ਤਿੰਨ ਚਾਰ ਸਾਲ ਲੜਾਈ ਲੜਦਿਆਂ ਨੂੰ ਹੋ ਗਏ, ਜਿਹੜਾ ਘੱਟੋ ਘੱਟ ਵੀਹ ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰੀ ਹੋਈ ਇਸ ਬੰਦੇ ਨੇ। ਵੀਹ ਲੱਖ ਤੋਂ ਉੱਪਰ ਹੀ ਸਾਰਿਆਂ ਨੇ ਠੱਗੀ ਮਾਰੀ ਹੋਈ ਆ। ਬਾਹਰ ਭੇਜੂੰਗਾ ਤੁਹਾਡੇ ਬੱਚਿਆਂ ਨੂੰ, ਆਹ ਭੇਜੂੰਗਾ। ਆਹ ਮਾਤਾ ਕੈਂਸਰ ਦੀ ਪੀੜਤ ਆ, ਕੈਂਸਰ ਦੀ ਪੀੜਤ ਬੈਠੀ ਹੈ ਇੱਥੇ, ਆਹ ਭੈਣ ਬਿਮਾਰ ਹੈ, ਆਹ ਬਾਈ ਹਿਮਾਚਲ ਤੋਂ ਆਇਆ ਬੈਠਾ। ਆਹ ਲੋਕਾਂ ਦਾ ਕੀ ਕਸੂਰ ਹੈ? ਹਾਰਟ ਦਾ ਪੇਸ਼ੈਂਟ ਆ, ਹਿਮਾਚਲ ਤੋਂ ਆਇਆ ਬੈਠਾ ਬੰਦਾ। ਮੈਨੂੰ ਇਸ ਚੀਜ਼ ਦਾ ਜਵਾਬ ਦੇਵੇ ਜਿਹੜਾ ਪ੍ਰਸ਼ਾਸਨ ਧਮਕਾ ਰਿਹਾ ਹੈ। ਇਹ ਕੰਮ ਪ੍ਰਸ਼ਾਸਨ ਦੇ ਕਰਨ ਵਾਲਾ, ਇਹ ਕੰਮ ਸਰਕਾਰ ਦੇ ਕਰਨ ਵਾਲਾ, ਇਹ ਕੰਮ ਜਿਹੜਾ ਇੱਥੋਂ ਚੁਣੇ ਹੋਏ ਨੇ ਨਾ ਐਮਐਲਏ, ਉਹਨਾਂ ਦਾ ਕੰਮ ਕਰਨ ਵਾਲਾ। ਇਹ ਇਹ ਦੋ ਦਿਨ ਦੇ ਵਿੱਚ ਕੰਮ ਹੋ ਸਕਦਾ ਜੇ ਆ ਸਾਰੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਲਿਆ ਕੇ ਸਟੇ ਲੋਕਾਂ ਨੂੰ ਫੜਾਇਆ ਜਾਵੇ ਵੀ ਤੁਸੀਂ ਭਾਈ ਬਾਹੋ ਜ਼ਮੀਨ, ਜੇ ਪੈਸੇ ਨਹੀਂ ਦਿੰਦਾ। ਪੰਜਾਹ ਲੱਖ ਰੁਪਏ ਨੂੰ ਕਿੱਲਾ ਇੱਥੇ, ਪੰਜਾਹ ਲੱਖ ਨੂੰ ਕਿੱਲਾ, ਪੰਜਾਹ ਕਿੱਲੇ ਜ਼ਮੀਨ ਦੇ ਇੱਥੇ ਨੇਗੇ, ਵੀਹ ਕਿੱਲੇ ਹੋਰ ਥਾਂ ਤੇ ਨੇਗੇ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨ ਹੈ। ਆਹ ਜ਼ਮੀਨ ਇੱਥੇ ਪੰਜ ਕਿੱਲੇ ਵੇਚ ਕੇ ਸਾਰੇ ਲੋਕਾਂ ਨੇ ਪੈਸੇ ਦੇ ਸਕਦਾ, ਪਰ ਨਹੀਂ ਦੇਣਾ ਚਾਹੁੰਦਾ। ਨਾਲ ਸਰਕਾਰ ਮਿਲੀ ਹੋਈ ਹੈ। ਜਦੋਂ ਪੁਲਿਸ ਕੋਲੇ ਜਾਂਦਾ ਲੱਖ ਦੋ ਲੱਖ ਰੁਪਇਆ, ਪੰਜ ਲੱਖ ਰੁਪਇਆ ਜਾਂਦਾ, ਤਾਂ ਐਸਐਚਓ ਸਾਡੇ ਲੋਕਾਂ ਨੂੰ ਧਮਕਾਉਂਦਾ। ਮੈਂ ਐਸਐਚਓ ਨੂੰ, ਮੈਂ ਬਰਨਾਲਾ ਪ੍ਰਸ਼ਾਸਨ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ, ਇਹ ਕੰਮ ਤੁਹਾਡੇ ਕਰਨ ਵਾਲਾ, ਤੁਸੀਂ ਲੋਕਾਂ ਨੂੰ ਕਿਉਂ ਡਰਾ ਧਮਕਾ ਰਹੇ ਹੋ? ਮੁੱਖ ਮੰਤਰੀ ਸਾਹਿਬ, ਮੇਰੀ ਗੱਲ ਧਿਆਨ ਨਾਲ ਸੁਣੋ, ਇਹ ਪੰਜਾਬ ਦੇ ਵਿੱਚ ਕਿੱਡਾ ਵੱਡਾ ਮਾਫੀਆ ਹੈ। ਮੇਰੀ ਕੁਲਦੀਪ ਧਾਲੀਵਾਲ ਨਾਲ ਇੱਕ ਦਿਨ ਮੰਤਰੀ ਨਾਲ ਗੱਲ ਹੋਈ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਤੁਸੀਂ ਡਰਾਮੇ ਕਰ ਰਹੇ ਹੋ, ਤੁਸੀਂ ਜਿਹੜਾ ਕੰਮ ਕਰਨ ਵਾਲਾ ਨਹੀਂ ਕਰ ਰਹੇ। ਜਿਹੜਾ ਮੰਤਰੀ ਲਾਇਆ ਹੋਇਆ ਸੀਗਾ ਇਹ ਐਨ ਆਰ I the wing ਦਾ, ਉਹਨੇ ਕੀ ਕਰ ਰਹੇ ਹੋ ਤੁਸੀਂ? ਮੁੱਖ ਮੰਤਰੀ ਕਹਿੰਦਾ ਇੱਕ ਵਾਰ ਡਰਾਮੇ ਕਰਦਾ ਆ, ਜਿਹੜਾ ਕਿ ਵੱਡਾ ਮਾਫੀਆ ਨੂੰ ਕਦੋਂ ਹੱਥ ਪਾਊਗਾ? ਗਰੀਬਾਂ ਦੇ ਘਰ ਢਾਹ ਕੇ ਨਸ਼ਿਆਂ ਵਾਲਿਆਂ ਦੇ ਡਰਾਮੇ ਕਰ ਰਹੇ ਹੋ। ਆ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਹੈ ਇਹਦਾ ਦੱਸ। ਇੱਥੇ ਇੱਥੇ ਆ ਕੇ ਜਿਹੜਾ ਲੋਕ ਧਰਨਾ ਜ਼ਮੀਨ ਦੇ ਵਿੱਚ ਲਾਇਆ, ਇਹ ਜ਼ਮੀਨ ਨੂੰ ਵੇਚ ਕੇ ਕੁਰਕ ਕਰਕੇ ਲੋਕਾਂ ਨੇ ਪੈਸੇ ਦਿਓ। ਅੱਛਾ, ਇਹ ਤਾਂ ਕਹਿੰਦਾ ਵੀ ਹੁਣ ਪੁਲਿਸ ਕੀ ਕਹਿ ਰਹੀ ਹੈ, ਠੇਕੇ ਤੇ ਜ਼ਮੀਨ ਦਿੱਤੀ ਹੋਈ ਹੈ ਜੀ, ਹੁਣ ਝੋਨਾ ਲਾ ਲੈਣ ਦਿਓ, ਇਸ ਤੋਂ ਬਾਅਦ ਚਲੋ ਇਸ ਇਸ ਤੋਂ ਬਾਅਦ ਤੁਹਾਡਾ ਮਸਲਾ ਹੱਲ ਕਰਾ ਦਾਂਗੇ। ਕਿੰਨੇ ਸਾਲ ਹੋ ਗਏ, ਪਹਿਲਾਂ ਨਹੀਂ ਮਸਲਾ ਹੱਲ ਕਰਾਇਆ। ਅਸੀਂ ਝੋਨਾ ਨਹੀਂ ਲੱਗਣ ਦਿੰਦੇ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਆਪਾਂ ਭਰਾਵਾਂ ਦਾ ਸਾਥ ਦਈਏ। ਮੈਂ ਮੀਡੀਆ ਵਾਲੇ ਹੋਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਗੁਰਪ੍ਰੀਤ ਨਾਮ ਬੈਨੀਪਾਲ ਦਾ ਨਾਮ ਦਾ ਜਿਹੜਾ ਠੱਗ ਏਜੰਟ ਹੈ, ਜਿਹੜਾ ਇਸ ਸਮੇਂ ਪੀਓ ਹੈ, ਜਿਹਦੀ ਜ਼ਮੀਨ ਇੱਥੇ ਬੜੀ ਹੈ ਅਤੇ ਠੇਕੇ ਦਿੱਤੀ ਹੋਈ ਹੈ, ਇੱਥੇ ਆ ਕੇ ਜਿਹੜੀ ਆਪਾਂ ਜ਼ਮੀਨ ਨੂੰ ਰੋਕੀਏ ਤੇ ਇਹਨਾਂ ਲੋਕਾਂ ਨੂੰ ਇਨਸਾਫ ਦਿਵਾਈਏ। ਇਹ ਲੋਕ ਝੋਨਾ ਲਾਉਣਗੇ ਹੁਣ। ਕਿਉਂ ਜੀ ਆਪਾਂ ਜ਼ਮੀਨ ਛੱਡਣ ਨੂੰ ਤਿਆਰ ਆ ਜਿੰਨਾ ਟਾਈਮ ਆਪਣੇ
ਨਹੀਂ ਜੀ, ਨਹੀਂ ਜੀ, ਨਹੀਂ ਛੱਡਾਂਗੇ।
ਇਹ ਜ਼ਮੀਨ ਲੋਕ ਨਹੀਂ ਛੱਡਣਗੇ। ਪਰ ਪ੍ਰਸ਼ਾਸਨ ਕੋਲੇ ਮੈਂ ਮੈਂ ਦੱਸੋ ਵੀ ਪ੍ਰਸ਼ਾਸਨ ਜਿਹੜਾ ਪੀਓ ਆ ਬੰਦਾ, ਭਗੌੜਾ ਬੰਦਾ, ਉਹਨੂੰ ਫੜਿਆ ਕਿਉਂ ਨਹੀਂ? ਫੜ ਕੇ ਉਹਦੀ ਜ਼ਮੀਨ ਕਿਉਂ ਨਹੀਂ ਕੁਰਕ ਕੀਤੀ? ਉਹਦੀ ਪ੍ਰਾਪਰਟੀ ਕਿਉਂ ਨਹੀਂ ਅਟੈਚ ਕੀਤੀ? ਇਹ ਚੀਜ਼ ਦਾ ਜਵਾਬ ਦੇਵੇ। ਇਸ ਕਰਕੇ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਆਪਦਾ ਇਹ ਲਿਖਿਆ ਪੜਿਆ ਵਿਚਾਰ ਲੈ ਕਿ ਤੁਸੀਂ ਠੱਗਾਂ ਦੇ ਨਾਲੋਂ ਕਿ ਤੁਸੀਂ ਇਹਨਾਂ ਲੋਕਾਂ ਦੇ ਨਾਲੋਂ, ਤੇ ਸਰਕਾਰ ਕਿਹਦੇ ਨਾਲ ਆ? ਭਗਵੰਤ ਮਾਨ ਸਿਆ, ਮੈਨੂੰ ਜਵਾਬ ਦੇ। ਆਹ ਦੇਖ ਇੱਥੇ ਲੋਕ ਕਿਵੇਂ ਪੀੜਤ ਨੇ। ਤੂੰ ਮੇਰੇ ਤੇ ਨੌ ਪਰਚੇ ਪਾਏ, ਤੂੰ ਮੇਰੇ ਤੇ ਕਿੰਨੇ ਪਰਚੇ ਪਾ ਕੇ ਤੂੰ ਮੈਨੂੰ ਤਸ਼ੱਦਦ ਕੀਤਾ। ਮੈਂ ਅੱਜ ਤੱਕ ਰਾਹ ਖੜਾ ਲੋਕਾਂ ਨਾਲ ਡਟਿਆ। ਜਿਹੜਾ ਏਜੰਟ ਮਾਫੀਆ ਦੇ ਖਿਲਾਫ ਮੇਰੀ ਲੜਾਈ ਸੀ, ਅੱਜ ਵੀ ਮੇਰੀ ਹੋਈ ਜਾ ਰਹੀ ਆ। ਦੇ ਜਵਾਬ ਲੋਕਾਂ ਨੇ, ਤੁਸੀਂ ਕਿਉਂ ਨਹੀਂ ਇਨਸਾਫ ਦਵਾਇਆ? ਮੈਨੂੰ ਦੱਸ ਤੂੰ ਕਿੰਨੇ ਕੁ ਏਜੰਟਾਂ ਨੂੰ ਫੜ ਕੇ ਅੰਦਰ ਸੁੱਟਿਆ? ਇਹ ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ੋਸ਼ਣ ਹੋਇਆ, ਅੱਜ ਵੀ ਪੰਜਾਬ ਦੇ ਵਿੱਚ ਸ਼ੋਸ਼ਣ ਚੱਲ ਰਿਹਾ ਹੈ।
ਅੱਜ ਵੀ ਇਹ ਪੰਜਾਬ ਦੇ ਵਿੱਚ ਲੋਕਾਂ ਨੂੰ, ਭੋਲੇ ਭਾਲਿਆਂ ਨੂੰ, ਜਦੋਂ ਇਹ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਇਹ ਲੋਕ, ਜਦੋਂ ਕਹਿੰਦੇ ਨੇ ਵੀ ਸਾਡੇ ਇੱਥੇ ਸਿਸਟਮ ਸਾਡੇ ਪੰਜਾਬ ਦਾ ਠੀਕ ਨਹੀਂ, ਇਹ ਲੋਕ ਕਹਿੰਦੇ ਨੇ ਵੀ ਸਾਡੇ ਬੱਚਿਆਂ ਦਾ ਭਵਿੱਖ ਬਣ ਜੂਗਾ, ਤਾਂ ਇਹ ਜਾ ਕੇ ਇਹਨਾਂ ਦਫ਼ਤਰਾਂ ਵਿੱਚ ਜਾਂਦੇ ਨੇ ਵੀ ਸਾਡੇ ਜਵਾਕ ਨੂੰ ਬਾਹਰ ਭੇਜ ਦਿਓ। ਜਦੋਂ ਇਹ ਲੋਕ ਇਹ ਦਫ਼ਤਰਾਂ ਵਿੱਚ ਜਾਂਦੇ ਨੇ, ਉਦੋਂ ਚਾਹ ਪਾਣੀ, ਉਦੋਂ ਬੇਬੇ ਬਾਪੂ ਜੀ ਪੈਰੀ ਹੱਥ ਲਾਉਂਦੇ ਨੇਗੇ, ਪਰ ਜਦੋਂ ਇਸ ਤੋਂ ਬਾਅਦ ਪੈਸੇ ਲੈ ਲਏ, ਪੈਸੇ ਲੈਣ ਤੋਂ ਬਾਅਦ ਕੋਈ ਵੀਜ਼ਾ ਨਹੀਂ ਲਾਉਣਾ, ਠੱਗੀ ਕਰ ਲਈ, ਫਿਰ ਇਹਨਾਂ ਦੇ ਬਾਉਂਸਰ ਏਜੰਟ ਰੱਖੇ ਹੋਏ ਨੇ, ਫਿਰ ਇਹ ਲੋਕਾਂ ਨੂੰ ਕੁੱਟ ਮਾਰ ਕੇ ਬਾਹਰ ਭਜਾਉਂਦੇ ਨੇਗੇ। ਕੱਲ ਦੀ ਗੱਲ ਮੋਹਾਲੀ ਦੀ ਦੱਸਦਾ, ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਇਹ ਜਿਹੜਾ ਕਿ ਏਜੰਟਾਂ ਦਾ, ਫਿਰ ਡੰਡੇ ਨਾਲ ਪੈਸੇ ਕੱਲ ਮੋਹਾਲੀ ਤੋਂ ਵਿੱਚੋਂ ਕਢਾਏ ਨੇਗੇ ਕੱਲ ਹਰਿਆਣੇ ਦੇ ਬੰਦੇ ਦੇ। ਇਸ ਕਰਕੇ ਫਿਰ ਤੁਹਾਡਾ ਪੁਲਿਸ ਵੀ ਇਹਨਾਂ ਏਜੰਟਾਂ ਦਾ, ਤੁਹਾਡਾ ਤੁਹਾਡੀ ਪੁਲਿਸ ਵੀ ਸਾਥ ਦਿੰਦੀ ਹੈ ਇਹਨਾਂ ਏਜੰਟਾਂ ਦਾ, ਕਿਉਂਕਿ ਪੈਸੇ ਖਾਦੇ ਹੋਏ ਨੇਗੇ, ਪੈਸੇ ਖਾਦੇ ਹੋਏ ਨੇਗੇ, ਆ ਸਾਰਾ ਫਿਰ ਇਹ ਕੰਮ ਹੁੰਦਾ। ਇਸ ਕਰਕੇ ਜੇਕਰ ਤੂੰ ਨਸ਼ਾ ਤਸਕਰਾਂ ਦਾ ਡਰਾਮਾ ਕਰ ਰਿਹਾ, ਇਸ ਤੋਂ ਵੱਡੇ ਤਸਕਰ ਇਹ ਠੱਗ ਮਾਫੀਆ ਜਿਹੜਾ ਸਾਰਾ ਤੁਰਿਆ ਫਿਰਦਾ। ਠੀਕ ਹੈ, ਨਸ਼ਾ ਬਹੁਤ ਵੱਡੀ ਮਾੜੀ ਚੀਜ਼ ਹੈ, ਪਰ ਉਹ ਜਿਹੜਾ ਨਸ਼ਾ ਜਿਹੜਾ ਠੱਗ ਨੇ ਉਹ ਵੀ ਉਹ ਵੀ ਠੀਕ ਹੈ ਕਿ ਸਮਾਜ ਨੂੰ ਉਹ ਕਰ ਰਹੇ ਨੇ, ਪਰ ਇਸ ਤੋਂ ਵੱਡੇ ਜਿਹੜੇ ਠੱਗ ਇਹ ਨੇਗੇ, ਇਸ ਤੋਂ ਵੱਡੀ ਨੱਥ ਇਹਨਾਂ ਦੇ ਪਾਉਣ ਦੀ ਜ਼ਰੂਰਤ ਹੈ। ਇਹ ਮਾਫੀਆ ਦੇ ਇਹ ਵੀਹ ਵੀਹ ਤੀਹ ਤੀਹ ਲੱਖ ਰੁਪਏ ਇੱਕ ਬੰਦੇ ਤੋਂ ਖਾ ਗਏ, ਇਹ ਨਸ਼ੇ ਤਸਕਰਾਂ ਤੋਂ ਨਾਲੋਂ ਵੱਡਾ ਮਾਫੀਆ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਜਿਹੜੇ ਕਿ ਸਮਾਜ ਸੇਵੀ ਲੋਕਾਂ ਨੂੰ, ਬੁੱਧੀਜੀਵੀ ਲੋਕਾਂ ਨੂੰ, ਅੰਦੋਲਨਕਾਰੀ ਲੋਕਾਂ ਨੂੰ ਕਿ ਇਹ ਆਪਾਂ ਲੋਕਾਂ ਦਾ ਸਾਥ ਦਈਏ। ਘੱਟੋ ਘੱਟ ਇਹ ਕਿੰਨੇ ਜਾਣੇ ਆ ਬਈ ਆਪਾਂ?
ਪੰਜਾਹ ਸੱਠ ਜਣੇ ਸੀ, ਡੇਢ ਸੌ ਜਣੇ ਸੀ।
ਸੱਤਰ ਤੋਂ ਲਾ ਕੇ ਮੈਨੂੰ ਲੱਗਦਾ ਅੱਸੀ, ਯਾਨੀ ਪਤਾ ਸੌ ਵੀ ਹੋਵੇ, ਕਿਉਂਕਿ ਹੁਣ ਦਿਨੋਂ ਦਿਨ ਗਿਣਤੀ ਵਧੀ ਜਾਂਦੀ ਹੈ ਤੇ ਜਿਹੜੀ ਗਿਣਤੀ ਵਧੀ ਜਾਂਦੀ ਆ, ਇੰਨੇ ਲੋਕ ਇਸ ਬੰਦੇ ਇੱਕ ਤੋਂ ਪੀੜਤ ਨੇਗੇ, ਇੱਕ ਬੰਦੇ ਤੋਂ ਪੀੜਤ ਨੇਗੇ। ਅੱਜ ਇਹਨਾਂ ਨੇ ਧਰਨਾ ਇੱਥੇ ਜ਼ਮੀਨ ਦੇ ਵਿੱਚ ਗੱਡਿਆ ਹੋਇਆ। ਬਾਈ ਇੱਥੇ ਠੇਕੇ ਵਾਲਾ ਜ਼ਮੀਨ ਵਾਲਾ ਖੜਾ ਸੀਗਾ, ਬਾਈ ਨੂੰ ਅਸੀਂ ਅਸੀਂ ਕਿਹਾ ਭਾਈ ਭਰਾਵਾ ਅਸੀਂ ਮਾਰਨਾ ਤੈਨੂੰ ਵੀ ਨਹੀਂ ਚਾਹੁੰਦੇ, ਪਰ ਸਾਡੀ ਮਜਬੂਰੀ ਆ, ਸਾਡੀ ਮਜਬੂਰੀ ਹੈ। ਜਿਹੜਾ ਕਿ ਥਾਣੇਦਾਰ ਇਹ ਗੱਲ ਕਹਿੰਦਾ ਸੀਗਾ ਨਾ, ਐਸਐਚਓ ਸਾਹਿਬ ਇਹ ਗੱਲ ਕਹਿੰਦਾ ਸੀਗਾ ਵੀ ਤੁਸੀਂ ਠੇਕੇ ਵਾਲੇ ਨੂੰ ਕੁਛ ਨਾ ਕਹੋ। ਅੱਛਾ, ਤੁਸੀਂ ਉਹਨਾਂ ਨੂੰ ਭਗੌੜੇ ਬੰਦੇ ਨੂੰ ਕੁਛ ਨਾ ਕਹੋ ਜਿਹਦੇ ਕਰੋੜਾਂ ਰੁਪਏ ਦੀ ਜ਼ਮੀਨ ਪਿਆ, ਤੁਸੀਂ ਪ੍ਰਾਪਰਟੀ ਅਟੈਚ ਨਾ ਕਰੋ, ਤੁਸੀਂ ਪ੍ਰਾਪਰਟੀ ਵੇਚ ਕੇ ਲੋਕਾਂ ਦੀ ਜ਼ਮੀਨ ਨਾ ਦਿਓ, ਤੁਸੀਂ ਉਧਰ ਨੂੰ ਹੋ, ਤੁਸੀਂ ਸਾਡੇ ਲੋਕਾਂ ਨੂੰ ਡਰਾਈ ਧਮਕਾਈ ਜਾਓ। ਹੈ ਅਸੀਂ ਐਂ ਜਿਕਰੂ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹਣਾ ਵੀ ਇਹਨਾਂ ਨੂੰ ਭਾਈ ਭਰਾਵੋ ਡਰਨ ਦੀ ਕੋਈ ਜ਼ਰੂਰਤ ਨਹੀਂ, ਇਸ ਕਰਕੇ ਤੁਹਾਨੂੰ ਡਟ ਕੇ ਇੱਥੇ ਬੈਠਣਾ ਪੈਣਾ। ਅਸੀਂ ਮੀਡੀਆ ਵਾਲੇ ਹੋਰ ਵੀ ਭਰਾਵਾਂ ਦਾ, ਜਿੰਨੇ ਅੱਜ ਮੀਡੀਆ ਵਾਲੇ ਸਾਡੇ ਭਰਾ ਆਏ ਨੇ ਬਰਨਾਲਾ ਤੋਂ, ਬਾਈਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੋਰ ਮੀਡੀਆ ਵੀ ਜਿੰਨਾ ਵੀ ਇੱਥੇ ਪਹੁੰਚ ਸਕਦਾ ਵੱਧ ਤੋਂ ਵੱਧ ਮੀਡੀਆ ਪਹੁੰਚੇ ਕਿ ਇਹ ਪਹਿਲੀ ਵਾਰ ਜਿਹੜਾ ਕੰਮ ਹੋਇਆ ਕਿ ਕਿਸੇ ਨੇ ਜ਼ਮੀਨ ਦੇ ਵਿੱਚ ਧਰਨਾ ਕੱਢਤਾ, ਜ਼ਮੀਨ ਦੇ ਵਿੱਚ ਧਰਨਾ ਕੱਢਤਾ ਧੁੱਪੇ ਲੋ ਦੇ ਵਿੱਚ। ਆਹ ਮਾਮਾ ਰਾਤ ਨੂੰ ਮੱਛਰ ਦੇ ਵਿੱਚ ਪੈਂਦੀਆਂ ਨੇ, ਇੱਥੇ ਕੋਈ ਬਿਜਲੀ ਨਹੀਂ ਹੈਗੀ, ਇੱਥੇ ਕੋਈ ਲਾਈਟ ਨਹੀਂ ਹੈਗੀ, ਰਾਤ ਨੂੰ ਮੱਛਰ ਤੋੜ ਤੋੜ ਖਾਂਦਾ। ਦੇਖ ਲਓ ਰੋਹੀ ਬੀਹਾ ਬਾਣਾ, ਹਿਸਾਬ ਲਾ ਲਓ ਵੀ ਇੱਥੋਂ ਕਿੰਨੀ ਕਿੰਨੀ ਦੂਰ ਪਿੰਡ ਨੇਗੇ। ਰੋਹੀ ਬੀਹਾ ਬਾਣ ਦੇ ਵਿੱਚ ਬੈਠੇ ਆ। ਸਰਕਾਰੇ ਸ਼ਰਮ ਕਰ ਓਏ, ਆ ਇੱਥੋਂ ਪੰਡੋਰੀ ਆ ਜਿਹੜਾ ਐਮਐਲਏ, ਉਹ ਕੀ ਤੂੰ ਕਰੀ ਜਾਂਦਾ? ਮਹਿਲ ਕਲਾਂ ਵਾਲਾ ਮਹਿਲ ਕਲਾਂ ਪੈਂਦਾ ਕਿਤੇ ਕਿਹੜਾ ਪੈਂਦਾ? ਉਹ ਤੂੰ ਸ਼ਰਮ ਕਰ ਭਰਾਵਾ, ਇੱਥੇ ਆ ਕੇ ਲੋਕਾਂ ਨਾਲ ਇਨਸਾਫ ਦਵਾ। ਤੂੰ ਕੱਲੀਆਂ ਬਸ ਕੱਲੀਆਂ ਭਗਤ ਸਿੰਘ ਵਾਲੇ ਪੱਗਾਂ ਬੰਨਣੀ ਜਾਣਦੇ ਹੋ। ਭਗਤ ਸਿੰਘ ਦਾ ਕੀ ਨਾਰਾ ਸੀਗਾ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜਾ ਤੁਸੀਂ ਭਗਤ ਸਿੰਘ ਵਾਲੇ ਪੱਗਾਂ ਬੰਨੀ ਫਿਰਦੇ ਹੋ, ਤੁਸੀਂ ਤਾਂ ਅਮੀਰ ਲੋਕਾਂ ਦਾ ਸਾਮਰਾਜ ਦਾ ਸਾਥ ਦੇ ਰਹੇ ਹੋ, ਆ ਗਰੀਬ ਲੋਕਾਂ ਦਾ ਸਾਥ ਦੇਣ ਨੂੰ ਤਿਆਰ ਨਹੀਂ ਹੈਗੇ।
ਆਓ ਫਿਰ ਉੱਥੇ ਦਿਓ ਇੱਥੇ ਇਸ ਚੀਜ਼ ਦਾ ਆ ਕੇ ਇੱਥੇ ਬੈਠੇ, ਇੱਥੇ ਸਾਰਾ ਲੋਕਾਂ ਦਾ ਇਨਸਾਫ ਦਿਮਾ ਕੇ ਜਾਵੇ। ਐ ਕੱਲੀਆਂ ਗੱਲ ਪੱਗਾਂ ਬੰਨ ਕੇ ਐ ਭਗਤ ਸਿੰਘ ਦੀ ਸੋਚ ਤੇ ਨਹੀਂ ਚਲਿਆ ਜਾਂਦਾ। ਭਗਤ ਸਿੰਘ ਦਾ ਫਾਂਸੀ ਤੇ ਚੜ ਗਿਆ ਸੀਗਾ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਇਹਨਾਂ ਲੋਕਾਂ ਤੋਂ ਪ- ਲੈ ਲੈ ਪੈਸੇ, ਆਪਦੇ ਚੰਗੀਆਂ ਗੱਡੀਆਂ ਲੈ ਕੇ ਪਾ ਕੇ ਚੰਗੇ ਕੁੜਤੇ ਪਜਾਮੇ ਤੁਰੇ ਫਿਰਦੇ ਹੋ। ਤੁਹਾਡਾ ਆਪਣੇ ਘਰ ਭਰਨ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਈ ਕੰਮ ਹੈਗਾ? ਦੱਸੋ। ਇਸ ਕਰਕੇ ਮੈਂ ਸਾਰੇ ਹੀ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦਾ, ਭਰਾਵੋ, ਇਹਨਾਂ ਨੂੰ ਸਾਨੂੰ ਤੁਹਾਨੂੰ ਸਾਥ ਦੇਣ ਦੀ ਜ਼ਰੂਰਤ ਹੈ। ਇਹ ਲੋਕ ਬੜੇ ਪੀੜਤ ਨੇਗੇ ਘਰਾਂ ਦੇ ਵਿੱਚ। ਆਹ ਬਾਈ ਦੇਖ, ਆਹ ਬਾਈ ਦੇ ਦੇਖੋ, ਮਾਂ ਜਿਹੜੀ ਕਿ ਅ- ਅੱਜ ਚੂਲੇ ਦਾ ਆਪਰੇਸ਼ਨ ਹੋਇਆ, ਹਸਪਤਾਲ ਦੇ ਵਿੱਚ ਪਈ ਆ, ਫੋਟੋਆਂ ਦੇਖ ਲਓ, ਚੂਲੇ ਦਾ ਆਪਰੇਸ਼ਨ ਹੋਇਆ, ਖੂਨ ਆ ਬੈਂਕ ਤੋਂ ਕਰਜ਼ਾ ਲੈ ਕੇ, ਸਾਰਿਆਂ ਦਾ ਹੀ ਮੈਨੂੰ ਪਤਾ, ਇੱਥੇ ਜਿੰਨੇ ਵੀ ਸਾਡੇ ਭਰਾ ਹੋ, ਸਾਰਿਆਂ ਦਾ ਹੀ ਬੈਂਕਾਂ ਤੋਂ ਕਰਜ਼ੇ ਲੈ ਕੇ ਜ਼ਮੀਨਾਂ ਵੇਚ ਕੇ ਦਿੱਤੀਆਂ ਨੇ।
ਚੂਲੇ ਦਾ ਆਪਰੇਸ਼ਨ ਹੋਇਆ, ਖੂਨ ਨਹੀਂ ਰੁਕ ਰਿਹਾ, ਖੂਨ ਨਹੀਂ ਰੁਕ ਰਿਹਾ ਹੈਗਾ।
ਆ ਮਾਵਾਂ ਇੱਥੇ ਬੈਠੀਆਂ ਨੇਗੀਆਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸਾਥ ਇੱਥੇ ਦੇਣਾ ਚਾਹੀਦਾ। ਮੈਂ ਲਾਗੇ ਦੇ ਜਿਹੜੇ ਪਿੰਡਾਂ ਨੂੰ ਵੀ ਬੇਨਤੀ ਕਰਦਾ, ਭਰਾਵੋ, ਆਪਾਂ ਪੰਜਾਬ ਦੇ ਆਂ, ਆਪਾਂ ਇਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਆਂ, ਆਪਾਂ ਬਾਬੇ ਨਾਨਕ ਦੇ ਵਾਰਸ ਆਂ। ਜਿੰਨੇ ਵੀ ਇੱਥੇ ਪਿੰਡ ਨੇਗੇ, ਮੈਂ ਪਿੰਡਾਂ ਦੇ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜੇ ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ, ਬੜੀ ਟਿੱਬਾ, ਆਪਣਾ ਠੀਕਰੀਵਾਲ, ਮਨਾਲ, ਜਿੰਨੇ ਵੀ ਸ਼ੇਰਪੁਰ, ਜਿੰਨੇ ਵੀ ਬਰਨਾਲੇ ਦੇ ਕਠਾਲਾ, ਜਿੰਨੇ ਵੀ ਇੱਥੇ ਪਿੰਡ ਲੱਗਦੇ ਨੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਨੂੰ ਜੋ ਸਾਡੇ ਗੁਰੂ ਸਾਹਿਬਾਨ ਨੇ ਸਿਧਾਂਤ ਸਿਖਾਇਆ, ਉਸ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਇਹਨਾਂ ਸਾਰੇ ਲੋਕਾਂ ਦਾ ਸਾਥ ਦਿਓ। ਇਹ ਮਾਵਾਂ ਭੈਣਾਂ ਇੱਥੇ ਮੱਛਰ ਦੇ ਵਿੱਚ ਪੈਂਦੀਆਂ ਨੇਗੀਆਂ। ਇਸ ਕਰਕੇ ਤੁਸੀਂ ਜਿਹੜਾ ਸਾਥ ਦਿਓਗੇ, ਆ ਸਾਰੇ ਮੇਰੇ ਖੇਤਾਂ ਵਾਲੇ ਭਰਾ ਖੜੇ ਸੁਣੀ ਤਾਂ ਜਾਂਦੇ ਨੇਗੇ। ਮੈਨੂੰ ਆਏ ਨਹੀਂ, ਮੈਨੂੰ ਸੁਣ ਕੇ ਉਹ ਮੈਨੂੰ ਦੁੱਖ ਆ ਇਹ ਚੀਜ਼ ਦਾ। ਉਹ ਸਾਹਮਣੇ ਬੈਠੇ ਦੇਖੀ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਬਹਾਨਾ ਆਇਆ ਹੋਇਆ। ਇਹ ਤਮਾਸ਼ਾ ਦੇਖਣਾ ਆਪਾਂ ਬੰਦ ਕਰ ਦਿਓ ਭਰਾਵੋ, ਇਹ ਤਮਾਸ਼ਾ ਨਹੀਂ ਹੈਗਾ ਇਹ, ਠੀਕ ਹੈ? ਜਿਹੜਾ ਆਪਾਂ ਦੇਖ ਰਹੇ ਹਾਂ ਨਾ ਵੀ ਤਮਾਸ਼ਾ ਵੀ ਤੁਹਾਨੂੰ ਲੱਗ ਰਿਹਾ ਵੀ ਪੁੱਛਿਆ ਤਮਾਸ਼ਾ ਚੱਲ ਰਿਹਾ ਕੋਈ ਇਹ। ਇਸ ਕਰਕੇ ਭਰਾਵੋ, ਆਓ ਇਹਨਾਂ ਦੇ ਨਾਲ ਖੜੋ ਤੇ ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਕਰੋ, ਕਿਉਂਕਿ ਮੇਰਾ ਤਾਂ ਪਿੰਡ ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਦੂਰ ਆ, ਹਨਾ? ਤੇ ਫਿਰ ਵੀ ਮੈਂ ਇੱਥੇ ਹੋਰ ਲਾਗੇ ਤਾਗੇ ਦੇ ਭਰਾਵਾਂ ਨੂੰ ਬੇਨਤੀ ਕਰਕੇ ਜਾਊਂਗਾ ਕਿ ਆਪਾਂ ਸਾਰੇ ਪਿੰਡਾਂ ਵਾਲੇ ਲੋਕ ਇਹਨਾਂ ਦਾ ਸਾਥ ਦਈਏ, ਤਾਂ ਕਿ ਜਿਹੜਾ ਇਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਜਿੰਨਾ ਟਾਈਮ ਲੋਕਲ ਲੋਕਾਂ ਦਾ ਸਾਥ ਨਹੀਂ ਮਿਲਦਾ, ਉਨਾ ਟਾਈਮ ਇਹ ਇਹ ਜਿਹੜਾ ਕਿ ਇਹਨਾਂ ਨੂੰ ਹੱਕ ਲੈਣਾ ਬੜਾ ਔਖਾ ਲੱਗੂਗਾ। ਸਾਰੇ ਹਿਮਾਚਲ ਤੋਂ ਦੂਰੋਂ ਦੂਰੋਂ ਸਾਡੀਆਂ ਮਾਵਾਂ ਭੈਣਾਂ ਆਈਆਂ ਨੇਗੀਆਂ। ਮੈਂ ਸਾਰੇ ਹੀ ਜਿੱਦਣ ਲੋਕਲ ਸਾਰੇ ਲੋਕ ਇੱਥੋਂ ਉੱਠ ਕੇ ਆ ਜਾਣਗੇ, ਸਾਰੇ ਪਿੰਡਾਂ ਵਾਲੇ ਲੋਕ ਉੱਠ ਕੇ ਆ ਜਾਣਗੇ, ਤਾਂ ਦੋ ਦਿਨਾਂ ਦੇ ਵਿੱਚ ਕੰਮ ਬਣ ਜਾਊਗਾ। ਇਸ ਕਰਕੇ ਆਪਾਂ ਉਹ ਗੁਰੂਆਂ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਇਹਨਾਂ ਲੋਕਾਂ ਦਾ ਸਾਥ ਦਈਏ। ਇਹੀ ਮੇਰੀ ਬੇਨਤੀ ਆ ਭਰਾਵੋ, ਆਪਾਂ ਨੂੰ ਸਭ ਨੂੰ ਲੋਕਾਂ ਦਾ ਸਾਥ ਦੇਣਾ ਚਾਹੀਦਾ। ਬਹਿ ਕੇ ਮੰਜਿਆਂ ਤੇ ਨਾ ਦੇਖੀਏ। ਮੈਂ ਹਰ ਇੱਕ ਬੰਦੇ ਦਾ ਸਾਥ ਦਿੱਤਾ। ਜੇ ਇੱਥੇ ਮੈਨੂੰ ਕੀ ਲੋੜ ਸੀਗੀ, ਮੈਨੂੰ ਕੋਈ ਬੰਦਾ, ਮੈਂ ਇੱਥੇ ਮੈਂ ਉਹਦਾ ਤੇਲ ਫੂਕ ਕੇ ਆਇਆ, ਮੈਨੂੰ ਕੋਈ ਬੰਦਾ ਇਹ ਕਹਦੇ ਕੋਈ ਪੰਜ ਰੁਪਏ ਤੂੰ ਕਿਤੋਂ ਇੱਥੇ ਲੈਣ, ਨੂੰ ਗਲ ਕਟਾ ਕੇ ਬ- ਵਿਚਾਲੇ ਸੁੱਟ ਦੂੰਗਾ ਉਹਦਾ ਧਰਤੀ ਤੇ। ਇਸ ਕਰਕੇ ਮੈਨੂੰ ਵੀ ਕੀ ਲੋੜ ਆ ਇਹ ਸਾਨੂੰ, ਪਰ ਸਾਨੂੰ ਉਹ ਗੁਰੂਆਂ ਦੇ ਜਿਹੜਾ ਫਲਸਫੇ ਦੇ ਸਿਧਾਂਤ ਤੇ ਪਹਿਰਾ ਦੇਣ ਦੀ ਲੋੜ ਆ। ਤਾਂ ਕਰਕੇ ਅਸੀਂ ਇੱਥੇ ਲੋਕਾਂ ਦੇ ਆਏ ਆ। ਤਾਂ ਪਿੰਡਾਂ ਵਾਲੇ ਲੋਕ ਵੀ ਇੱਥੇ ਆ ਕੇ ਹਾਂ ਦਾ ਨਾਰਾ ਮਾ- ਮਾਰਨ। ਨਹੀਂ ਹਰੇਕ ਬੰਦਾ ਆਪਣਾ ਕੰਮ ਕਰੀ ਜਾਂਦਾ ਭਰਾਵੋ, ਕੋਈ ਨਾ ਕੰਮ ਵੀ ਕਰਨਾ। ਜੇ ਘੰਟਾ ਇਹਨਾਂ ਲੋਕਾਂ ਕੋਲੇ ਆ ਕੇ ਦੁੱਖ ਵੰਡਾ ਲਓਗੇ ਤਾਂ ਬਹੁਤ ਵੱਡੀ ਗੱਲ ਆ ਨਾ, ਦੁੱਖ ਹੌਲਾ ਹੋ ਜਾਊਗਾ। ਤੇ ਹੋਰ ਬਾਈ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਸੱਤ ਕੰਪਨੀਆਂ ਖੋਲ ਕੇ।
ਦੋ ਹਜ਼ਾਰ ਬਹੁਤ ਮ- ਮ- ਗੱਲ ਦੱਸੀ ਅੱਜ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਿਹੜਾ ਕਿ ਇਸ ਬੰਦੇ ਨੇ ਠੱਗੀ ਦਾ ਜਿਹੜਾ ਕਿ ਪ੍ਰਚਾਰ ਸ਼ੁਰੂ ਕਰਿਆ ਹੋਇਆ, ਠੱਗੀ ਮਾਰਨੀ ਸ਼ੁਰੂ ਕਰੀ ਹੋਈ ਹੈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਘੱਟੋ ਘੱਟ ਅਨੇਕਾਂ ਹੀ ਇਹਨੇ ਵੱਖ-ਵੱਖ ਕੰਪਨੀਆਂ ਖੋਲੀਆਂ ਨੇ। ਵੱਖ-ਵੱਖ ਕੰਪਨੀਆਂ ਖੋਲ ਕੇ ਬੰਦੇ ਨੇ ਸਾਰੀ ਜ਼ਮੀਨ ਬਣਾਈ ਹੈ।
ਪੰਜਾਬ 'ਚ ਤਿੰਨ ਸੌ ਕਿੱਲਾ ਜੀ।
ਪੰਜਾਬ ਦੇ ਵਿੱਚ ਤਿੰਨ ਸੌ ਦੇ ਏਕੜ ਤਕਰੀਬਨ ਜਿਹੜੀ ਇਸ ਬੰਦੇ ਕੋਲੇ ਜ਼ਮੀਨ ਹੈ, ਇਸ ਬੰਦੇ ਕੋਲੇ ਤਿੰਨ ਸੌ ਏਕੜ। ਹੋਰ ਸ਼ਹਿਰੀ ਪ੍ਰਾਪਰਟੀ ਪਤਾ ਨਹੀਂ ਕਿੰਨੀ ਕੁ ਹੋਣੀ ਹੈ। ਸ਼ਹਿਰੀ ਪ੍ਰਾਪਰਟੀ ਜਿਹੜੀਆਂ ਕੋਠੀਆਂ ਪਤਾ ਨਹੀਂ ਕਿੱਥੇ ਕਿੱਥੇ ਨੇ ਬੰਦੇ ਨੇ ਪ੍ਰਾਪਰਟੀ ਬਣਾਈ ਹੈ। ਐਡਾ ਵੱਡਾ ਇਹਨੇ ਠੱਗੀ ਕਰੀ ਆ। ਭਗਵੰਤ ਮਾਨ ਸਿਆਂ, ਮੇਰੇ ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਇਸ ਤੋਂ ਵੱਡਾ ਹੋਰ ਤੈਨੂੰ ਕੀ ਸਬੂਤ ਲੈ ਕੇ ਦੇਵਾਂ? ਤੇਰੀ ਅੰਨੀ ਬੋਲੀ ਸਰਕਾਰ ਆ, ਤੇਰੇ ਸਾਰੇ ਚੁੱਪ ਕਰੇ ਬੈਠੇ ਨੇ, ਬਰਨਾਲਾ ਪ੍ਰਸ਼ਾਸਨ ਸਾਰਾ ਚੁੱਪ ਕਰਿਆ ਖੜਾ। ਉਹ ਤਰਸ ਕਰ ਲਓ ਸਾਡੇ ਤੇ ਭਗਵੰਤ ਮਾਨਾ। ਆ ਲੋਕ ਜਿਹੜੇ ਕਿ ਧੁੱਪ ਦੇ ਵਿੱਚ ਬੈਠੇ ਨੇ, ਮੀਤ ਹੇਰ ਆ ਇੱਥੋਂ ਦਾ ਹੀ ਐਮਐਲਏ, ਇੱਥੋਂ ਦਾ ਹੀ ਐਮਪੀ ਜਿੱਤਿਆ ਹੋਇਆ ਆ ਮੁੰਡਾ ਮੀਤ ਹੇਰ ਇੱਥੋਂ ਦਾ ਹੀ ਆ। ਉਹ ਮੀਤ ਹੇਰਾ, ਤੇਰੇ ਦੇ ਵਿੱਚ ਇਨਸਾਨੀਅਤ ਨਹੀਂ ਹੈਗੀ ਓਏ। ਉਹ ਤੂੰ ਇੱਥੋਂ ਧਰਤੀ ਦਾ ਵਾਰਸ ਨਹੀਂ ਹੈਗਾ। ਉਹ ਮੀਤ ਹੇਰਾ, ਤੂੰ ਤਾਂ ਚੰਗਿਆਂ ਪਾ ਕੇ ਪੈਂਟ ਸ਼ਰਟਾਂ ਟੰਗ ਕੇ ਬਾਹਾਂ ਤੁਰਿਆ ਫਿਰਦਾ ਰਹਿਣਾ, ਤੂੰ ਇੱਥੇ ਲੋਕਾਂ ਨਾਲ ਆ ਕੇ ਦੁੱਖ ਦਰਦ ਨਹੀਂ ਸੁਣ ਸਕਦਾ। ਤੇਰੇ ਕਹਿਣ ਤੇ ਲੋਕਾਂ ਦੇ ਪਰਚੇ ਹੁੰਦੇ ਨੇ ਬਰਨਾਲੇ ਦੇ ਵਿੱਚ, ਤੇਰੇ ਕਹਿਣ ਤੇ ਡੀਸੀ ਐਸਐਸਪੀ ਸਭ ਕੰਮ ਦੇ ਨੇਗੇ। ਤੂੰ ਇੱਥੇ ਆ ਕੇ ਲੋਕਾਂ ਦੀ ਗੱਲ ਨਹੀਂ ਸੁਣ ਸਕਦਾ? ਤੇਰੇ ਤਾਂ ਕਹਿਣ ਤੇ ਅੱਧੇ ਘੰਟੇ ਦੇ ਵਿੱਚ ਕੰਮ ਹੋ ਜਾਊਗਾ। ਉਹ ਮੀਤ ਹੇਰਾ, ਤੂੰ ਆਹੀ ਧਰਤੀ ਦਾ, ਆਹੀ ਪਿੰਡਾਂ ਦਾ ਮੁੰਡਾ। ਆਹ ਦੇਖ ਲੈ, ਲੋਕ ਧੁੱਪੇ ਗਰਮੀ ਦੇ ਵਿੱਚ ਮਰੀ ਜਾਂਦੇ ਨੇਗੇ, ਤੂੰ ਕੁਛ ਕਰ ਨਹੀਂ ਸਕਦਾ? ਤੇਰੇ ਕੋਲ ਤਾਂ ਸਾਰੀ ਪਾਵਰ ਆ, ਤੂੰ ਤਾਂ ਇੱਥੇ ਐਸਐਸਪੀ ਡੀਸੀ ਮਿੰਟ ਦੇ ਵਿੱਚ ਦਸ ਮਿੰਟਾਂ 'ਚ ਸੱਦ ਲੇਗਾ। ਤੂੰ ਤੂੰ ਮੰਤਰੀ ਵੀ ਰਿਹਾ, ਤੂੰ ਇੱਥੋਂ ਐਮਪੀ ਵੀ ਆ, ਆ ਇਸੇ ਪਿੰਡ ਦੀ ਆਹੀ ਜ਼ਮੀਨ ਦਾ ਵਾਰਸ ਆ। ਉਹ ਦੋ ਕਿਲੋਮੀਟਰ ਪਿੰਡ ਆ, ਮੈਨੂੰ ਮੈਨੂੰ ਪਤਾ ਇਸ ਚੀਜ਼ ਦਾ।
ਦੋ ਕਿਲੋਮੀਟਰ ਪਿੰਡ ਆ ਜੀ।
ਕੱਲੀਆਂ ਬਸ ਆ ਜਿਹੜਾ ਇੱਥੇ ਇੱਕ ਹੋਰ ਤੁਰਿਆ ਫਿਰਦਾ ਆਪਣਾ ਪੰਡੋਰੀ ਆ, ਇੱਥੇ ਹੋਰ ਤੁਰੇ ਫਿਰਦੇ ਨੇਗੇ, ਇੱਥੇ ਬਰਨਾਲੇ ਦੇ ਵਿੱਚ ਨੇਗੇ ਆ। ਇੱਕ ਬਰਨਾਲੇ ਤੋਂ ਵੀ ਕਾਂਗਰਸ ਦਾ ਜਿੱਤਿਆ, ਉਹ ਵੀ ਆ ਜੇ। ਕਾਂ ਸਾਰੇ ਆ ਕੇ ਸਾਥ ਦੇਣ, ਜਿੰਨੀਆਂ ਪੋਲੀਟੀਕਲ ਪਾਰਟੀਆਂ ਸਾਰੇ ਸਾਥ ਦੇਣ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਓ ਭਰਾਵੋ ਨਾਲ ਡਟ ਕੇ ਸਾਥ ਦਈਏ, ਪਰ ਇਹਨਾਂ ਤੋਂ ਕੋਈ ਉਮੀਦ ਨਹੀਂ ਲਾ ਸਕਦੇ। ਕੱਲੀਆਂ ਟੰਗ ਕੇ ਬਾਹਾਂ ਲੈ ਕੇ ਪੰਜਾਹ ਪੰਜਾਹ ਗਨਮੈਨ ਤੁਰੇ ਫਿਰਦੇ ਹੋ ਕਿਉਂ? ਕੋਈ ਨਾ, ਅਗਲੀ ਵਾਰੀ ਆ ਜਾਓ, ਤੁਹਾਨੂੰ ਕਿਸੇ ਨੇ ਮੈਂਬਰ ਨਹੀਂ ਬਣਾਉਣਾ। ਜਿਹੜੇ ਤੁਸੀਂ ਕਰਤੂਤਾਂ ਦੇ ਉਤਰੇ ਹੋ ਨਾ, ਜਿਹੜੇ ਤੁਸੀਂ ਗੱਲਾਂ ਕਰਦੇ ਸੀਗੇ, ਇਹ ਤੁਹਾਡੀ ਸਹਿਤ ਸਾਰੀਆਂ ਠੱਗੀਆਂ ਬਾਰ ਬਚ ਰਹੀਆਂ ਨੇ। ਤੁਹਾਨੂੰ ਕਿਸੇ ਨੇ ਮੈਂਬਰ ਨਹੀਂ ਬਣਾਉਣਾ। ਮੈਂਬਰ ਭਗਵੰਤ ਮਾਨ ਤੈਨੂੰ ਮੁੱਖ ਮੰਤਰੀ ਬਣਾਤਾ, ਅਗਲੀ ਵਾਰੀ ਜੇ ਤੂੰ ਸਤੌਜ ਦਾ ਮੈਂਬਰ ਹੀ ਬਣ ਜਾਂਦਾ, ਮੈਨੂੰ bhaanasidhu ਕਹਿ ਦੀ। ਆਹ ਲੋਕਾਂ ਨੂੰ ਇਨਸਾਫ ਦਵਾ, ਗੱਲਾਂ ਕਿਹੜੀਆਂ ਕਰਦਾ ਫਿਰਦਾ ਬੈਠੇ ਲੋਕ ਇੱਥੇ ਆ ਕੇ।
ਖੰਨੇ ਦੀ ਐਸਐਸਪੀ ਹੈ ਜੀ ਬੈਂਸ ਦੇ ਘਰੋਂ।
ਮੈਨੂੰ ਸਾਰਾ ਕੁਝ ਮੈਨੂੰ ਪਤਾ ਇਹਨਾਂ ਦੇ, ਮੇਰੇ ਸਾਰੇ ਇਹਨਾਂ ਨੇ ਰਿਮਾਂਡ ਲੈ ਲੈ ਕੇ ਮੈਨੂੰ ਸਾਰਾ ਇਹਨਾਂ ਨੇ ਕੁੱਟਿਆ ਮਾਰਿਆ ਹੋਇਆ।
ਹਾਂ, ਗ੍ਰਿਫਤਾਰ। ਹਾਂਜੀ, ਜਿੱਥੇ ਸਾਡੇ ਪਰਚੇ ਕਰਾਏ ਹੋਏ ਆ, ਉੱਥੋਂ ਦੀ ਐਸਐਸਪੀ ਇਸ ਟਾਈਮ ਮੌਜੂਦਾ ਜੀ।
ਮੈਨੂੰ ਸਾਰਾ ਇਹਨਾਂ ਦਾ ਸਭ ਪਤਾ ਬਾਈ, ਇਹਨਾਂ ਦਾ ਇਹਨਾਂ ਦਾ ਇੱਕ A to Z ਪਤਾ ਹੈ। ਇਸ ਕਰਕੇ ਤੁਸੀਂ ਜਿਹੜੇ ਸੰਘਰਸ਼ੀ ਲੋਕ ਹੋ, ਇਕੱਠੇ ਹੋ, ਕਿਸਾਨ ਜਥੇਬੰਦੀਆਂ ਨੂੰ ਜਿੰਨੀਆਂ ਵੀ ਅੱਜ ਡਕੌਂਦਾ ਇੱਥੇ ਜਥੇਬੰਦੀ ਆਈ ਸੀ, ਦੁਬਾਰਾ ਫੇਰ ਵੀ ਉਹ ਆਉਣਗੇ, ਭੋਗ ਤੇ ਗਏ ਹੋਏ ਨੇਗੇ। ਤੇ ਡਕੌਂਦਾ ਜਥੇਬੰਦੀ, ਹੋਰ ਜਿੰਨੀਆਂ ਵੀ ਜਥੇਬੰਦੀਆਂ ਸਾਥ ਦੇ ਰਹੀਆਂ ਨੇਗੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਕਰਕੇ ਆਓ ਇਹਨਾਂ ਲੋਕਾਂ ਨੂੰ ਇਨਸਾਫ ਦਵਾ ਕੇ, ਮਾਵਾਂ ਭੈਣਾਂ ਅੱਤ ਦੀ ਲੋ ਦੇ ਵਿੱਚ, ਗਰਮੀ ਦੇ ਵਿੱਚ ਇੱਕ ਵੱਜ ਗਿਆ ਬੈਠਿਆਂ ਨੂੰ, ਇਸ ਕਰਕੇ ਤੁਹਾਡਾ ਸਾਰਿਆਂ ਦਾ ਹੱਕ ਬਣਦਾ ਇਹਨਾਂ ਦਾ ਸਾਥ ਦਈਏ। ਤੇ ਇਹ ਮਾਵਾਂ ਭੈਣਾਂ ਪਤਾ ਨਹੀਂ ਕਿੱਥੋਂ ਕਿੱਥੋਂ ਕਿੱਡੀ ਕਿੱਡੀ ਦੂਰੋਂ ਆਈਆਂ ਨੇਗੀਆਂ। ਇਸ ਕਰਕੇ ਜਿੰਨਾ ਜਲਦੀ ਇਹਨਾਂ ਦਾ ਆਪਾਂ ਹੱਕ ਦਵਾ ਸਕੀਏ ਦਵਾਈਏ।
ਮੀਡੀਆ ਦਾ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਪੱਤਰਕਾਰ ਸਾਹਿਬਾਨਾਂ ਦਾ, ਜਿਹੜਾ ਇਹ ਲੋਕਾਂ ਦੀ ਗੱਲ ਪਹੁੰਚਾਉਣ ਲਈ ਇੱਥੇ ਆਏ ਨੇਗੇ। ਇਸ ਕਰਕੇ ਹੋਰਾਂ ਨੂੰ ਵੀ ਅਸੀਂ ਉਮੀਦ ਕਰਦੇ ਹਾਂ ਇੱਥੇ ਆਉਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bhana Sidhu ਬਾਈ।
ਨਾ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ। Bhana Sidhu ਨਹੀਂ, ਆਪਾਂ ਇਸ ਦਾ ਮੁਰਦਾਬਾਦ ਇਹਦਾ ਨਾਰਾ ਲਾਓ ਇਸ ਏਜੰਟ ਦਾ। ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ।
ਠੱਗ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਪ੍ਰੀਤ ਬੈਨੀਪਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੱਗ ਚੋਰ ਗੁਰਪ੍ਰੀਤ ਬੈਨੀਪਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਪੈਸੇ ਠੱਗ ਕੇ ਜ਼ਮੀਨ ਬਣਾਉਣ ਵਾਲਾ ਏਜੰਟ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਜੀ।
ਸੂਤ ਨਹੀਂ ਪੈਸੇ ਦਿੱਤੇ ਸਾਰੇ।